ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਮੇਰੇ ਲੈਂਟਰ ਤੇ ਇਕੱਠੇ ਹੋਏ ਸੀ, ਮੇਰੀ ਖੁਸ਼ੀ 'ਚ ਇਕੱਠੇ ਹੋਏ ਸੀਗੇ, ਇਹ ਵੀ ਸਮਝ ਲਓ ਵੀ ਮੇਰਾ ਹੀ ਦੁੱਖ ਆ ਤੇ ਮੇਰੇ ਦੁੱਖ 'ਚ ਵੀ ਇਕੱਠੇ ਹੋ ਸਾਰੇ ਜਣੇ ਆ ਕੇ। ਜਿੰਨੇ ਵੀ ਇਹ ਮੈਨੂੰ ਪਿਆਰ ਕਰਦੇ ਆ ਭਰਾ, ਸਾਰੇ ਇੱਥੇ ਪਹੁੰਚੋ ਜੀ।
ਵੀਰ ਨੇ ਲੋਕਾਂ 'ਚ ਦਰਦ ਵੇਖਿਆ ਕਿ ਇੱਥੇ ਲੋਕ ਡੁੱਬੇ ਪਏ ਨੇ। ਉਤਰਦਿਆਂ ਹੀ ਆਪਦੇ ਘਰੋਂ ਦੇਗਾਂ ਬਣਾ ਕੇ, ਚੌਲਾਂ ਦੀਆਂ ਦੇਗਾਂ ਬਣਾ ਕੇ ਤੇ ਇਹਨੇ ਸਾਡੇ ਕੋਲ ਪਹੁੰਚਾਈਆਂ। ਵੀਰ ਦਾ ਇਹ ਗੱਲੋਂ ਬਹੁਤ ਧੰਨਵਾਦ ਕਰਦੇ। ਇਹਨੇ ਦਰਦ ਵੇਖਿਆ। ਇਹ ਮਾੜੇ ਇੱਕ ਛੋਟੇ ਘਰ ਚੋਂ ਉੱਠ ਕੇ ਵੀ ਲੋਕਾਂ ਦੀ ਇੰਨੀ ਸਹਾਇਤਾ ਕਰਨ ਦਿਆ ਵਾ। ਜੋ ਇਹਨੂੰ ਦਰਦ ਲੱਗਾ, ਇਹਨੇ ਉਸੇ ਵੇਲੇ ਹੀ ਉਸ ਤੇ ਪਹਿਰਾ ਦਿੰਦਿਆਂ ਆ ਇੱਥੇ ਪਹੁੰਚਿਆ। ਸਾਨੂੰ ਇਹਨੇ ਪੁੱਛਿਆ ਕਿ ਕਿੱਥੇ ਜਾਣਾ ਚਾਹੀਦਾ। ਸਾਨੂੰ ਪਤਾ ਲੱਗਾ ਕਿ ਮਰੜੀ ਬਹੁਤ ਜ਼ਿਆਦਾ ਢਾਹ ਲੱਗੀ ਹੈ ਤੇ ਬਾਬੇ ਉੱਥੇ ਬਾ- ਜਿਹੜੀ ਨੋਚ ਉਹ ਲਾ ਰਹੇ ਆ। ਸੋ ਵੀਰ ਨੇ ਦਵਾ ਦਵ ਗੱਡੀਆਂ ਇੱਧਰ ਨੂੰ ਘੁਮਾਈਆਂ ਤੇ ਕਹਿੰਦਾ ਪਹਿਲਾਂ ਆਪਾਂ ਉੱਥੇ ਜਾ ਕੇ ਤੇ ਉਹਦਾ ਹਾਲ ਚਾਲ ਪੁੱਛਦੇ ਲੋਕਾਂ ਦਾ, ਜੋ ਉੱਥੇ ਲੋੜ ਹੋਊਗੀ ਆਪਾਂ ਉੱਥੇ ਗਾਂਹ ਤੋਂ ਵੀ ਪਹੁੰਚਾਵਾਂਗੇ। ਵੀਰ ਨੇ ਬਹੁਤ ਸਾਡੀ ਉੱਥੇ ਪਿੰਡਾਂ ਦੇ ਵਿੱਚ ਮਗਰ ਵੀ ਹੈਲਪ ਕੀਤੀ। ਗਾਂਹ ਵੀ ਸਾਨੂੰ ਇਹਨੇ ਕਿਹਾ ਵਾ ਕਿ ਕੋਈ ਗੱਲ ਨਹੀਂ, ਜੋ ਵੀ ਤੁਹਾਨੂੰ ਲੋੜ ਹੋਊਗੀ, ਮੈਂ ਜਿੰਨੇ ਜੋਗਾ ਹੈਗਾ ਮੈਂ ਪਹੁੰਚਾਊਂਗਾ। ਸੋ ਵੀਰ ਦਾ ਫੇਰ ਅਸੀਂ ਵਾਰ-ਵਾਰ ਧੰਨਵਾਦ ਹੀ ਕਰ ਸਕਦੇ ਹਾਂ ਵੀਰ ਦਾ।